ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ Baba Bakala Sahib ਵਿੱਚ ਬਹੁਤ ਵੱਡਾ ਮਾਣ ਸ਼੍ਰੋਮਣੀ ਅਕਾਲੀ ਦਲ ਨੂੰ ਮਿਲਿਆ ਹੈ। ਉਸ ਮਾਣ ਦਾ ਮੈਂ ਜਿੱਥੇ ਧੰਨਵਾਦ ਕਰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਗੇ ਸੀਸ ਝੁਕਾਉਣਾ ਹੈ, ਜਿਨ੍ਹਾਂ ਨੇ ਨਿਮਾਣਿਆਂ ਨੂੰ ਮਾਣ ਬਖਸ਼ ਕੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਬਹੁਤ ਉਮੀਦਵਾਰ ਤੇ ਵੱਡੀ ਲੀਡ ਨਾਲ ਜਿੱਥੇ ਜਿੱਤ ਪ੍ਰਾਪਤ ਹੋਈ ਹੈ, ਉੱਥੇ ਕੋਈ ਸਾਢੇ ਪੰਜ ਸੌ ਤੇ, ਕੋਈ ਸਾਢੇ ਤਿੰਨ ਸੌ ਤੇ, ਕੋਈ ਸਾਢੇ ਚਾਰ ਸੌ ਤੇ, ਕੋਈ ਅੱਠ ਸੌ ਤੇ ਏਡੀ ਏਡੀ ਵੱਡੀ ਲੀਡ ਜਿਹੜੇ ਸਾਡੇ ਧੂਲਕਾ ਪਿੰਡ ਆ, ਸਠਿਆਲਾ ਵਾ, ਬਤਾਲਾ ਵਾ, ਖਲਸੀਆਂ ਵਾ, ਬਟਾਰੀ ਆ, ਫਿਰਵਾਨ ਆ, ਬਹੁਤ ਵੱਡੀ ਮੱਲਾ ਪਿੰਡ ਆ, ਵੱਡੇ ਵੱਡੇ ਪਿੰਡ ਜਿੱਥੇ ਉਹਨਾਂ ਚੋਂ ਵੱਡੀ ਲੀਡ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਨੂੰ ਹਾਸਲ ਹੋਈ ਆ। ਤੇ ਇਹਦਾ ਸ਼ੁਕਰਾਨਾ ਜਿੱਥੇ ਮੈਂ ਧੰਨਵਾਦ ਕਰਦਾ ਸੰਗਤ ਦਾ, ਹਲਕੇ ਦੇ ਵੋਟਰਾਂ ਦਾ, ਸਾਡੀਆਂ ਭੈਣਾਂ ਦਾ, ਮਾਤਾਵਾਂ ਦਾ, ਬਜ਼ੁਰਗਾਂ ਦਾ, ਇਹ ਖਾਸ ਕਰਕੇ ਨੌਜਵਾਨਾਂ ਦਾ ਜੋ ਉਤਸ਼ਾਹ ਅੱਜ ਦੇਖਿਆ ਇਲੈਕਸ਼ਨ ਦੇ ਵਿੱਚ, ਉਹਦਾ ਉਹਦੀ ਬਦੌਲਤ ਰਿਜ਼ਲਟ ਜਿਹੜਾ ਇਹ ਅੱਜ ਆਇਆ ਕਿ ਜਿੱਥੇ ਸਾਡੇ ਨੌਜਵਾਨ ਟੁੱਟੇ ਸੀ, ਸ਼੍ਰੋਮਣੀ ਅਕਾਲੀ ਦਲ ਨਾਲੋਂ ਟੁੱਟੇ ਸੀ, ਸਾਡੀਆਂ ਭੈਣਾਂ, ਮਾਤਾਵਾਂ, ਬਜ਼ੁਰਗ ਟੁੱਟੇ ਸੀ, ਉਹਨਾਂ ਨੇ ਦੇਖਿਆ ਕਿ ਝਾੜੂ ਵਾਲਿਆਂ ਨੇ ਵੱਡੇ ਲਾਰੇ ਲਾਏ, ਨੌਜਵਾਨਾਂ ਨੂੰ ਲਾਏ, ਬਜ਼ੁਰਗਾਂ ਨੂੰ ਲਾਏ, ਭੈਣਾਂ ਨੂੰ ਲਾਏ। ਤੇ ਜੇ ਉਹ ਲਾਰੇ ਲਾਏ ਤੇ ਮੈਂ ਸਮਝਦਾ ਕਿ ਬਾਨਵੇਂ ਐਮ ਐਲ ਏ ਨੂੰ ਮੂੰਹ ਦੀ ਖਾਣੀ ਪਈ। ਜੇ ਪੂਰੇ ਪੰਜਾਬ ਦੇ ਵਿੱਚ ਕਾਗਜ਼ ਦੇ ਨਾਂ ਕੈਂਸਲ ਕਰਾਉਂਦੇ, ਉਹ ਜ਼ਿਲ੍ਹਾ ਪ੍ਰੀਸ਼ਦ ਦੇ ਕਰਾਤੇ, ਬਲਾਕ ਸੰਮਤੀਆਂ ਦੇ ਕਰਾਤੇ, ਅੱਜ ਸ਼੍ਰੋਮਣੀ ਅਕਾਲੀ ਦਲ ਦੀਆਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨੀਆਂ ਤੇ ਬਲਾਕ ਸੰਮਤੀਆਂ ਦੀਆਂ ਚੇਅਰਮੈਨੀਆਂ ਤੇ ਹੀ ਕਬਜ਼ਾ ਹੋਣਾ ਸੀ। ਪਰ ਇਹਨਾਂ ਨੂੰ ਡਰ ਸੀ ਕਿ ਕਾਂਗਰਸ ਸਾਡੇ ਤੋਂ ਜਿੱਤ ਨਹੀਂ ਸਕਦੀ, ਸ਼੍ਰੋਮਣੀ ਅਕਾਲੀ ਦਲ ਦੇ ਕਾਗਜ਼ ਕੈਂਸਲ ਕਰਾ ਦਿਓ ਤੇ ਅਸੀਂ ਜਿੱਤ ਜਾਂਗੇ। ਪਰ ਫਿਰ ਵੀ ਮੈਂ ਸਮਝਦਾ ਕਿ ਬਹੁਤ ਵੱਡੀ ਜਿੱਤ ਜਿਹੜੀ ਆ ਸਾਡੇ ਹਲਕੇ 'ਚ ਪ੍ਰਾਪਤ ਹੋਈ ਆ। ਇਸ ਕਰਕੇ ਮੈਂ ਜਿੱਥੇ ਸੰਗਤ ਦਾ ਧੰਨਵਾਦ ਕਰਦਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਵਧਾਈ ਦਿੰਦਾ ਕਿ ਇਸ ਹਲਕੇ 'ਚ ਏਡਾ ਵੱਡਾ ਜ਼ੋਰ ਦੂਜੀਆਂ ਪਾਰਟੀਆਂ ਦਾ, ਜਿੱਥੇ ਨਜਾਇਜ਼ ਸਾਡੇ ਤੇ ਧੱਕੇਸ਼ਾਹੀਆਂ ਵੀ ਕੀਤੀਆਂ, ਕਾਗਜ਼ ਵੀ ਕੈਂਸਲ ਕਰਾਏ, ਤੇ ਹੋਰ ਵੀ ਪਾਰਟੀਆਂ ਜਿਹੜੀਆਂ ਵਾਰਸ ਆਪਣੇ ਕਹਿੰਦੀਆਂ ਉਹ ਵੀ ਇੱਥੇ ਹਲਕੇ ਦੇ ਮੁਖੀ ਨੇ, ਪਰ ਫਿਰ ਵੀ ਸੰਗਤ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਉੱਤੇ ਲੈ ਕੇ ਗਏ ਨੇ। ਤੇ ਆਉਣ ਵਾਲਾ ਸਮਾਂ ਦੋ ਹਜ਼ਾਰ ਸਤਾਈ ਦਾ ਇਹ ਸ਼੍ਰੋਮਣੀ ਅਕਾਲੀ ਦਲ ਦਾ ਹੋਊ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨਗੇ। ਇਸ ਹਲਕੇ ਤੋਂ ਵੱਡੀ ਲੀਡ ਸ਼੍ਰੋਮਣੀ ਅਕਾਲੀ ਦਲ ਜਿੱਤ ਪ੍ਰਾਪਤ ਕਰਕੇ ਐਮਐਲਏ ਦੀ ਸੀਟ ਵੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੀ ਝੋਲੀ 'ਚ ਪਾਉਣਗੇ। ਹਲਕੇ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਜਗਰੂਪ ਸਿੰਘ, ਜ਼ੋਨ ਨੰਬਰ ਚੌਵੀ, ਪਿੰਡ ਧੂਲਕਾ ਦੇ ਵਿੱਚ ਪਿੰਡ ਝੜ ਨੰਗਲ, ਬਾੜੀਆਂ, ਮਦੇਪੁਰ, ਸੰਗਤਪੁਰਾ, ਸਾਰੇ ਹੀ ਵੀਰ ਭਰਾਵਾਂ ਨੇ ਬਹੁਤ ਸਹਿਯੋਗ ਦਿੱਤਾ ਜੀ ਤੇ ਸਾਰਿਆਂ ਨੂੰ ਮੇਰਾ ਸਹਿਯੋਗ ਦਾ ਬਹੁਤ ਬਹੁਤ ਧੰਨਵਾਦ ਜੀ। ਸ਼੍ਰੋਮਣੀ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।